ਹਾਂਜੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਆਪਣੇ ਪਿੰਡ ਦੇ ਵਿੱਚ ਜਿਹੜਾ ਰਾਸ਼ਨ ਆ ਜਿਹੜਾ ਉਹ ਇਕੱਠਾ ਕੀਤਾ ਜਾਣਾ, ਕਿਉਂਕਿ ਇਹ ਤੁਹਾਨੂੰ ਜ਼ੀਰੋ ਤੋਂ ਦਿਖਾ ਰਿਹਾ, ਜ਼ੀਰੋ ਗਰਾਊਂਡ ਤੋਂ, ਕਿਉਂਕਿ ਸਾਰਾ ਜਿਹੜਾ ਰਾਸ਼ਨ ਆ ਉਹ ਇੱਥੋਂ ਇਕੱਠਾ ਹੋਣਾਗਾ ਤੇ 13 ਤਰੀਕ ਨੂੰ ਜਾਣਾ ਆਪਾਂ ਦਿੱਲੀ। ਤੁਹਾਨੂੰ ਦਿਖਾਉਣਾ ਮੈਂ।
ਭਾਰਤੀ ਕਿਸਾਨ ਯੂਨੀਅਨ ਏਕਤਾ
ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ।
ਅੱਜ ਆਪਣੇ ਨਗਰ ਵਿੱਚ ਰਾਸ਼ਨ ਪਾਣੀ ਇਕੱਠਾ ਕੀਤਾ ਜਾ ਰਿਹਾ ਹੈ, ਜੋ ਕਿ ਆਪਣੀਆਂ ਅਧੂਰੀਆਂ ਮੰਗਾਂ ਪੂਰੀਆਂ ਕਰਾਉਣ ਖਾਤਰ ਦਿੱਲੀ 13 ਫਰਵਰੀ ਨੂੰ ਜਾਵਾਂਗੇ। ਸੋ ਅੱਜ ਆਪਣੇ ਕਿਸਾਨ ਰਾਸ਼ਨ ਇਕੱਠਾ ਕਰ ਰਹੇ ਨੇ। ਸੁੱਕੀਆਂ ਲੱਕੜਾਂ, ਪਾਥੀਆਂ, ਸੁੱਕੀਆਂ ਦਾਲਾਂ, ਸ਼ੱਕਰ, ਆਟਾ, ਖੰਡ, ਘਿਓ, ਕਣਕ, ਚੌਲ ਪਾਉਣ ਦੀ ਕਿਰਪਾਲਤਾ ਕਰੋ ਜੀ। ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਆਪਣੇ ਨਗਰ ਵਿੱਚ ਰਾਸ਼ਨ ਪਾਣੀ ਇਕੱਠਾ ਕਰ ਰਹੇ ਨੇ, ਜੋ ਕਿ ਆਪਣੀਆਂ ਮੰਗਾਂ ਅਧੂਰੀਆਂ ਰਹਿੰਦੀਆਂ ਨੇ। ਉਹ ਆਪਾਂ 13 ਫਰਵਰੀ ਨੂੰ ਦਿੱਲੀ ਜਾ ਕੇ ਪੂਰੀਆਂ ਕਰਵਾਉਣੀਆਂ ਨੇ। ਸੋ ਬੇਨਤੀ ਹੈ ਸਾਰੇ ਮਾਵਾਂ ਭੈਣਾਂ ਨੂੰ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਰਾਸ਼ਨ ਜਿਹੜਾ ਉਹ ਇਕੱਠਾ ਕੀਤਾ ਹੈ। ਅੱਜ ਮੇਰੇ ਪਿੰਡ ਦੇ ਵਿੱਚ ਪਿੰਡ ਦੀ ਕਮੇਟੀ ਵੱਲੋਂ
ਇੱਕ ਸਾਲ ਪਹਿਲਾਂ ਆਪਾਂ ਲਾਇਆ ਸੀਗਾ, ਉਹ ਦੁਬਾਰਾ ਫੇਰ ਦਿੱਲੀ ਜਾਣ ਵਾਸਤੇ 13 ਤਰੀਕ ਨੂੰ ਰਾਸ਼ਨ ਆ ਜਿਹੜਾ ਉਹ ਪਿੰਡ ਪਿੰਡ ਦੇ ਵਿੱਚੋਂ ਇਕੱਠਾ ਕੀਤਾ ਜਾ ਰਿਹਾ, ਜਿਹਦੇ ਵਿੱਚ ਆਟਾ, ਦਾਲ, ਘਿਓ, ਸੁੱਕੀਆਂ ਲੱਕੜਾਂ, ਖੰਡ, ਕਣਕ, ਜੋ ਵੀ ਸਾਦਾ ਸਮਾਨ ਹੈ, ਨਗਦੀ ਮਾਇਆ ਵੀਰ ਆ ਕੇ ਫੜਾ ਸਕਦਾ। ਟਰਾਲੀ ਤੁਹਾਡੇ ਬਾਹਰ ਮੂਹਰੇ ਪਹੁੰਚ ਚੁੱਕੀ ਹੈ ਜੀ, ਕਿਉਂਕਿ ਸਮਾਂ ਬਹੁਤ ਥੋੜਾ ਭਰਾਵੋ, ਅਨਾਉਂਸਮੈਂਟ ਸੁਣ ਕੇ ਆਪ ਹੀ ਘਰ ਦੇ ਵਿੱਚ ਰਾਸ਼ਨ ਆ ਜਿਹੜਾ ਉਹ ਆਪਣਾ ਤਿਆਰ ਬਰ ਤਿਆਰ ਕਰ ਲਿਆ ਕਰੋ। ਟਰਾਲੀ ਤੁਹਾਡੇ ਬਾਹਰ ਮੂਹਰੇ ਆ ਗਈ ਹੈ ਭਰਾਵੋ, ਵੱਧ ਤੋਂ ਵੱਧ ਆਪਾਂ ਨੇ
ਇੱਕ ਪਾਸੇ ਸਰਕਾਰ ਨੇ ਤਿਆਰੀ ਕਰ ਲਈ ਹੈ ਭਰਾਵੋ ਸ਼ੰਭੂ ਮੋਰਚੇ ਦੇ ਵਿੱਚ, ਤੇ ਦੂਜੇ ਪਾਸੇ ਕਿਸਾਨਾਂ ਨੇ ਵੀ ਆਪਣੀ ਤਿਆਰੀ ਆ ਜਿਹੜੀ ਉਹ ਖਿੱਚ ਲਈ ਨੇ। ਹੋ ਸਕਦਾ ਸਾਲ 2 ਸਾਲ ਜਿੰਨਾ ਸਮਾਂ ਵੀ ਲੱਗ ਸਕਦਾ ਗਾ, ਉੱਥੇ ਰਾਸ਼ਨ ਦੀ ਬਹੁਤ ਜ਼ਿਆਦਾ ਆਪਾਂ ਨੂੰ ਪਤਾ ਲੋੜ ਪੈਣੀ ਹੈਗੀ। ਤੇ ਹੋ ਸਰਕਾਰ ਨੇ ਖਬਰਾਂ ਮੰਨਣਾ, ਮਹੀਨੇ 'ਚ ਮੰਨਣਾ, 2 ਮਹੀਨਿਆਂ 'ਚ ਕਿ ਸਾਲ 'ਚ ਮੰਨਣਾ ਗਾ।
ਦੋਸਤੋ, ਪਿੰਡਾਂ ਦੇ ਵਿੱਚ ਕਿਸਾਨਾਂ ਨੇ, ਮੇਰੇ ਪਿੰਡ ਦੇ ਵਿੱਚ ਨਹੀਂ, ਇਹ ਸਾਰੇ ਪਿੰਡਾਂ ਦੇ ਵਿੱਚ ਆ ਜਿਹੜੇ ਰਾਸ਼ਨ ਆ, ਜਿਹੜਾ ਤਿਆਰੀਆਂ ਨੇ ਜਿਹੜੀਆਂ ਇਹ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡਾਂ ਪਿੰਡਾਂ ਦੇ ਵਿੱਚ ਇਹ ਤਿਆਰੀਆਂ ਜਿਹੜੀਆਂ ਸਟਾਰਟ ਨੇਗੀਆਂ। ਕਿਸਾਨ ਨਾਲ ਦੁਬਾਰੇ ਤੋਂ ਫੇਰ ਜਿਵੇਂ MSP ਦਾ ਵਾਅਦਾ, ਜਿਹਦੇ ਵਾਅਦੇ ਕਰਕੇ ਕਿਸਾਨ ਨਾਲ ਮੁੱਕਰ ਗਈ ਸਰਕਾਰ, ਉਹ ਦੁਬਾਰਾ ਲੈਣ ਵਾਸਤੇ ਤੇ ਜਾਰੀ ਹੈਗੀ। ਦੁਬਾਰੇ ਦੇਖ ਸਕਦੇ ਹੋ ਦੋਸਤੋ, ਮੇਰੇ ਪਿੰਡ ਦੇ ਵਿੱਚ ਗੰਢੂਆਂ ਦੇ ਵਿੱਚ ਰਾਸ਼ਨ ਆ ਜਿਹੜਾ ਉਹ ਇਕੱਠਾ ਕੀਤਾ ਜਾ ਰਿਹਾ ਹੈਗਾ। ਇਹ ਮੇਰੇ ਪਿੰਡ ਦੇ ਵਿੱਚ ਨਹੀਂ, ਸਾਰੇ ਪਿੰਡਾਂ ਦੇ ਵਿੱਚ ਜਿਹੜਾ ਇਹ ਰਾਸ਼ਨ ਆ ਜਿਹੜਾ ਇਹ ਇਕੱਠਾ ਕੀਤਾ ਜਾ ਰਿਹਾ ਭਰਾਵੋ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਰਕਾਰ ਤੱਕ ਇਹ ਗੱਲ ਪਹੁੰਚ ਜੇ ਵੀ ਪਿੰਡਾਂ ਪਿੰਡਾਂ ਦੇ ਵਿੱਚੋਂ ਦੁਬਾਰਾ ਤੋਂ ਫੇਰ ਕਿਸਾਨ ਆ ਜਿਹੜੇ ਉੱਠ ਕੇ ਆ ਗਏ ਦੁਬਾਰਾ ਫੇਰ ਦੁਬਾਰੇ। ਜਿਵੇਂ ਪਿਛਲੀ ਵਾਰ ਆਪਾਂ ਦਿੱਲੀ ਮੋਰਚੇ ਵਿੱਚ ਕਿੰਨਾ ਸਮਾਂ 13 ਮਹੀਨੇ ਲਾ ਕੇ ਆਏ ਸੀ, ਕਿੰਨੇ ਕਿਸਾਨਾਂ ਦੀ ਸ਼ਹੀਦੀ ਹੋਣੀ ਹੈਗੀ, ਹੋਈ ਸੀਗੀ, ਕਿੰਨੇ ਕਿਸਾਨਾਂ ਦੀ ਸ਼ਹੀਦੀ ਹੋਈ ਸੀਗੀ। ਹੁਣ ਵੀ ਪਤਾ ਨਹੀਂ ਸਰਕਾਰ ਨੇ ਕੀ ਕੁਛ ਕਰਾਉਣਾ, ਕਿਉਂਕਿ ਜਿਹੜੇ ਉਹਨਾਂ ਨੇ ਮੰਗਾਂ ਮੰਨੀਆਂ ਸੀਗੀਆਂ ਉਹ ਮੁੱਕਰ ਗਈ। ਦੁਬਾਰਾ ਫੇਰ ਜਿਹੜੇ ਕਿਸਾਨ ਉਹ ਪਿੰਡੋਂ ਪਿੰਡਾਂ ਦੇ ਵਿੱਚ ਜਿਹੜਾ ਆਪਦਾ ਸਮਾਨ ਆ ਦੁਬਾਰੇ ਇਕੱਠਾ ਕਰਕੇ ਰਾਸ਼ਨ ਸ਼ਰਧਾ ਨਾਲ ਸਾਰੇ ਪਿੰਡ ਦੇ ਵਿੱਚੋਂ ਇਕੱਠਾ ਕਰਕੇ, ਮੇਰੇ ਪਿੰਡ ਦੇ ਵਿੱਚ ਨਹੀਂ, ਸਾਰੇ ਪਿੰਡਾਂ ਦੇ ਵਿੱਚ ਇਕੱਠਾ ਹੋ ਰਿਹਾ ਭਰਾਵੋ। ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਦੋਸਤੋ, ਧੰਨਵਾਦ ਜੀ ਸਾਰਿਆਂ ਦਾ।